ਮੈਂ ਸੋਚ ਕੇ ਕੁਝ ਹੋਰ ਆਈ ਸੀ, ਕਰ ਕੁਝ ਹੋਰ ਰਹੀ।
ਉਹ ਤਾਂ ਕੈਂਪ ਲਾਇਆ ਵਾ। ਹਾਂਜੀ,
ਇੱਕ ਸੌ ਪੰਜ, ਇੱਕ ਸੌ ਪੰਜ ਪੈਂਹਠ ਜ਼ੀਰੋ ਬਵੰਜਾ ਬਵੰਜਾ।
ਅੰਮ੍ਰਿਤਸਰ ਬੰਦ ਪਾ ਦਈਏ, ਪਾ ਦਈਏ ਤੁਹਾਡੇ ਨਾਲ। ਕਹਿੰਦਾ ਵਾ ਉਹ ਕਿੰਨੇ, ਮੈਨੂੰ ਦੱਸ ਦਿਆ ਕਰੋ ਯਾਰ, ਕਿੰਨੇ ਤੋਂ ਕਿੰਨੇ ਜਾਂਦੇ, ਮੈਂ ਤਾਂ ਕਰਕੇ ਮੈਨੂੰ ਪਤਾ ਹੋਊਗਾ। ਮੈਨੂੰ ਫੋਨ ਆਇਆ ਤੇ ਮੈਂ ਕਹਿ ਦੇਣਾ ਬਸ, ਮੈਨੂੰ ਫੋਨ ਆਇਆ ਤੇ ਮੈਂ ਕਹਿ ਦੇਣਾ ਬਸ ਆਉਣ ਵਾਲੇ ਤੇ ਬਸ ਠੀਕ ਆ ਫਿਰ। ਉਹ ਨਹੀਂ ਫਿਰ ਦੂਸਰੇ ਆਰਡਰ ਦਿੰਦੇ, ਉਹ ਟੈਨਸ਼ਨ ਫ੍ਰੀ ਹੋ ਜਾਂਦੀ ਹੈ। ਪਰ ਜਦੋਂ ਨਹੀਂ ਜਾਂਦੇ ਤੇ ਮੇਰੇ ਵਾਲੇ ਦਾ ਨੰਬਰ ਤੇ ਆ ਜਾਂਦਾ ਵਾ। ਆਹੋ, ਮੈਂ ਆ ਆ ਰਹੇ ਬਸ, ਰੋਟੀ ਖਾ ਗਏ ਭਾਈ, ਆ ਜਾਂਦੇ ਫੋਨ ਕੱਲ ਇਹ ਫਿਰ ਕੱਲ ਇੱਕ ਵਾਰੀ ਦੁਬਾਰਾ ਕਰਾ ਲਈ। ਠੀਕ ਹੈ, ਓਕੇ। ਭਾਈ ਉਹ ਉਹਦੇ ਉਹ ਤਿੰਨ ਲੱਗੇ ਟਾਵਰ ਤਿੰਨ ਟਾਵਰ।
ਪੈਂਤੀ ਅੱਖਰ ਪੰਜਾਬ ਦੇ ਨਿਊਜ਼ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਧੰਨਵਾਦ। ਅੱਜ ਅਸੀਂ ਪਹੁੰਚੇ ਹਾਂ ਮਹਿਤੇ ਅ, ਬੰਸਲ ਹੋਸਪਿਟਲ ਦੇ ਵਿੱਚ, ਜਿੱਥੋਂ ਦੇ ਕਿ ਡਾਕਟਰ ਵਿਕਾ ਵਿਕੇਸ਼ ਬੰਸਲ ਜੀ ਹੈ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਉਹਨਾਂ ਨੇ ਛੇ ਜੂਨ ਦੀ ਮੁ- ਇੱਕ ਇੱਕ ਵਿਸ਼ੇਸ਼ ਕੈਂਪ ਜੋ ਲਗਾਇਆ ਹੈ, ਅੱਜ ਅਸੀਂ ਉਸ ਵਿਸ਼ੇਸ਼ ਕੈਂਪ ਦੇ ਬਾਰੇ ਉਹਨਾਂ ਨਾਲ ਗੱਲ ਕਰਦੇ ਹਾਂ। ਆਓ ਅਸੀਂ ਗੱਲ ਕਰਦੇ ਹਾਂ ਵਿਕੇਸ਼ ਬੰਸਲ ਜੀ ਦੇ ਨਾਲ।
ਮੇਰਾ ਨਾਮ ਡਾਕਟਰ ਵਿਕੇਸ਼ ਬੰਸਲ ਹੈ। ਮੇਰਾ ਹੋਸਪਿਟਲ ਬੰਸਲ ਹੋਸਪਿਟਲ ਮਹਿਤਾ ਚੌਂਕ ਦੇ ਵਿੱਚ ਪਿਛਲੇ ਚੌਦਾਂ ਸਾਲਾਂ ਤੋਂ ਅਸੀਂ ਇਹ ਹੋਸਪਿਟਲ ਚਲਾ ਰਹੇ ਹਾਂ। ਮੈਂ ਅੱਜ ਤੱਕ ਤਿੰਨ ਕੈਂਪ ਪਹਿਲਾਂ ਵੀ ਲਗਾ ਚੁੱਕਾ ਖੂਨਦਾਨ ਵਾਸਤੇ। ਅੱਜ ਇਹ ਮੇਰਾ ਚੌਥਾ ਕੈਂਪ ਹੈ ਖੂਨਦਾਨ ਦਾ। ਇਹ ਇਹ ਕੈਂਪ ਮੈਂ ਛੇ ਜੂਨ ਦੇ ਉਪਲਕਸ਼ ਦੇ ਵਿੱਚ ਚਲ ਲਗਾਇਆ ਹੈ, ਜਿਹੜਾ ਕਿ ਛੇ ਜੂਨ ਲਈ ਮੈਂ ਪਹਿਲੀ ਵਾਰ ਲਗਾਇਆ, ਕਿਉਂਕਿ ਮੈਨੂੰ ਇੱਥੇ ਰਹਿੰਦੇ ਹੋਏ ਇਹ ਫੀਲ ਹੁੰਦਾ ਹੈ, ਜੋ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸਿੱਖਾਂ ਦੇ ਨਾਲ ਹੋਇਆ, ਜੋ ਉਹਨਾਂ ਦਾ ਲੋ ਅਸੀਂ ਉਹਦੀ ਪੂਰਤੀ ਤਾਂ ਨਹੀਂ ਕਰ ਸਕਦੇ, ਪਰ ਉਹਦੀ ਭਰਪਾਈ ਕਰਨ ਲਈ ਕੁਛ ਨਾ ਕੁਛ ਸਾਨੂੰ ਕਰਨਾ ਚਾਹੀਦਾ ਹੈ, ਜਿਹਦੇ ਲਈ ਇਹ ਮੈਂ ਕੈਂਪ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਅਤੇ ਰਿਕੁਐਸਟ ਕਰਦਾ ਕਿ ਸਾਰਿਆਂ ਨੂੰ ਆਪਣਾ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਆਪਾਂ ਇੱਕ ਬੋਤਲ ਖੂਨਦਾਨ ਕਰਦੇ ਹਾਂ ਜੀ, ਜਿਹਦੇ ਨਾਲ ਕਿ ਆਪਾਂ ਤਿੰਨ ਤੋਂ ਚਾਰ ਮਰੀਜ਼ਾਂ ਦੀ ਜਾਨ ਬਚਾ ਸਕਦੇ ਹਾਂ।
ਆਪਾਂ ਨੂੰ ਲੱਗਦਾ ਹੈ ਕਿ ਖੂਨ ਇੱਕ ਛੋਟੀ ਜਿਹੀ ਚੀਜ਼ ਹੈ, ਕਿਸੇ ਨੂੰ ਦੇਵਾਂਗੇ ਨਾ ਦੇਵਾਂਗੇ ਕੋਈ ਫਰਕ ਨਹੀਂ ਪਏਗਾ, ਪਰ ਜਿਹਨੂੰ ਜ਼ਰੂਰਤ ਹੁੰਦੀ ਹੈ ਉਹਨੂੰ ਅਤੇ ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ, ਜਦੋਂ ਖੂਨ ਦੀ ਜ਼ਰੂਰਤ ਹੁੰਦੀ ਹੈ ਅਤੇ ਜਦੋਂ ਮਿਲ ਜਾਂਦਾ, ਉਹਨਾਂ ਵਾਸਤੇ ਖੂਨ ਦੇਣ ਵਾਲਾ ਬੰਦਾ ਇੱਕ ਰੱਬ ਤੋਂ ਘੱਟ ਨਹੀਂ ਹੁੰਦਾ। ਅਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਬਾਕੀ ਗੱਲ ਹੈ ਬੰਸਲ ਹੋਸਪਿਟਲ ਦੀ, ਅਸੀਂ ਇੱਥੇ ਹਰ ਤਰ੍ਹਾਂ ਦਾ ਟਰੀਟਮੈਂਟ ਕਰਦੇ ਹਾਂ। ਸਾਡੇ ਕੋਲ ਇੱਥੇ ਥੈਰੇਪੀ ਸੈਂਟਰ ਵੀ ਹੈ ਆਪਣਾ, ਜਿਹਦੇ ਵਿੱਚ ਕਿ ਅਸੀਂ ਗੋਡਿਆਂ ਦਾ ਦਰਦ, ਗੋਡਿਆਂ ਦੀ ਦਰਦ, cervical, migraine, blood pressure, sugar ਤੱਕ ਦਾ ਇਲਾਜ ਕਰਦੇ ਹਾਂ। ਸ਼ੂਗਰ ਦਾ ਇਲਾਜ ਅਸੀਂ ਕੁਦਰਤੀ ਤਰੀਕੇ ਨਾਲ ਜੜ੍ਹੋਂ ਖਤਮ ਕਰਦੇ ਹਾਂ, ਸ਼ੂਗਰ ਨੂੰ ਰਿਵਰਸ ਕਰਦੇ ਹਾਂ। ਬਾਕੀ ਐਲੋਪੈਥੀ ਟਰੀਟਮੈਂਟ ਵੀ ਸਾਡੇ ਕੋਲ ਸਾਰਾ ਹੁੰਦਾ ਹੈ, ਜਿੱਦਾਂ ਡੇਂਗੂ ਦੇ ਪੇਸ਼ੈਂਟ, ਕੋਵਿਡ ਦੇ ਪੇਸ਼ੈਂਟ, ਹਰ ਤਰ੍ਹਾਂ ਦੇ ਅਸੀਂ ਐਡਮਿਟ ਵੀ ਕਰਦੇ ਹਾਂ। ਇਸ ਤੋਂ ਵੱਧ ਮੈਂ ਹੋਰ ਕੁਛ ਨਹੀਂ ਕਹਿਣਾ ਚਾਹਾਂਗਾ। ਫਿਰ ਮੈਂ ਸਾਰਾ
ਕਿੰਨੀ ਅਹ, ਕਿ ਜਿਸ ਤਰ੍ਹਾਂ ਪੇਸ਼ੈਂਟਸ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਤਰ੍ਹਾਂ ਦੇ ਪੇਸ਼ੈਂਟਸ ਜੋ ਤੁਹਾਡੇ ਕੋਲ ਵਿਜ਼ਿਟ ਕਰਦੇ ਨੇ ਤੇ ਡੇਲੀ ਦੇ ਵਿੱਚ ਕਿੰਨੇ ਕੁ ਪੇਸ਼ੈਂਟਸ ਜਿਹੜੇ ਤੁਹਾਡੇ ਕੋਲ ਆ ਜਾਂਦੇ ਨੇ?
ਡੇਲੀ ਦੇ ਵਿੱਚ ਕੋਈ ਗਿਣਤੀ ਨਹੀਂ ਹੈ, ਕਦੀ ਵੀਹ ਪੱਚੀ ਵੀ ਹੁੰਦੇ ਆ, ਕਦੀ ਚਾਲੀ ਪੰਜਾਹ ਵੀ ਹੋ ਜਾਂਦੇ ਨੇ, ਡਿਪੈਂਡਸ ਮੌਸਮ ਦੇ ਹਿਸਾਬ ਨਾਲ ਜਾਂ ਬਿਮਾਰੀ ਦੇ ਹਿਸਾਬ ਨਾਲ। ਬਾਕੀ ਇਹ ਹੈ ਕਿ ਮੇਰੇ ਕੋਲ ਵਰਾਇਟੀ ਹਰ ਤਰ੍ਹਾਂ ਦੇ ਪੇਸ਼ੈਂਟਸ ਦੀ ਹੈਗੀ ਹੈ, ਜਿਸ ਤਰ੍ਹਾਂ ਕਿ ਮੇਰੇ ਕੋਲ ਥੈਰੇਪੀ ਵਾਲੇ ਬਹੁਤ ਪੇਸ਼ੈਂਟ ਹੈ। ਮੈਂਨੇ ਆਪਣੇ ਕੋਲ ਸਟਾਫ ਵੀ ਰੱਖਿਆ ਹੋਇਆ, ਮੁੰਡੇ ਰੱਖੇ ਨੇ ਕਿ ਜਿਹੜੇ ਪੇਸ਼ੈਂਟਸ ਮੇਰੇ ਕੋਲ ਇੱਥੇ ਚੱਲ ਕੇ ਨਹੀਂ ਆ ਸਕਦੇ ਥੈਰੇਪੀ ਕਰਵਾਉਣ ਵਾਸਤੇ, ਜਿਸ ਤਰ੍ਹਾਂ ਪੈਰਾਲਿਸਿਸ ਦੇ ਪੇਸ਼ੈਂਟ ਹੈ ਜਾਂ ਕੋਈ ਇਹੋ ਜਿਹੇ ਪੇਸ਼ੈਂਟ ਨੇ ਜਿਨ੍ਹਾਂ ਦੇ ਗੋਡੇ ਬਿਲਕੁਲ ਨਹੀਂ ਕੰਮ ਕਰਦੇ, ਉਹਨਾਂ ਦੀ ਥੈਰੇਪੀ ਅਸੀਂ ਹੋਮ ਵਿਜ਼ਿਟ ਘਰ ਜਾ ਕੇ ਵੀ ਕਰਦੇ ਹਾਂ।
ਜਿਸ ਤਰ੍ਹਾਂ ਖਾਸ ਫੈਸਿਲਿਟੀਜ਼ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਕਈ ਪੇਸ਼ੈਂਟਸ ਹੁੰਦੇ ਜਿਹੜੇ ਨੀਡੀ ਹੁੰਦੇ ਨੇ, ਜਿਹੜੇ ਆਪਣਾ ਖਰਚਾ ਨਹੀਂ ਜ਼ਿਆਦਾ ਚੁੱਕ ਸਕਦੇ, ਤੁਸੀਂ ਉਹਨਾਂ ਵਾਸਤੇ ਕੀ ਖਾਸ ਪ੍ਰਬੰਧ ਰੱਖਦੇ ਹੋ?
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਸਾਡੀ ਕੋਸ਼ਿਸ਼ ਹੁੰਦੀ ਹੈ ਜਿੰਨਾ ਅਸੀਂ ਕਰ ਸਕੀਏ ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਪੈਸਾ ਹਰ ਚੀਜ਼ ਨਹੀਂ ਹੈ, ਸੇਵਾ ਮਨੁੱਖ ਦੀ ਸੇਵਾ ਵੀ ਕਰਨੀ ਚਾਹੀਦੀ ਹੈ ਅਤੇ ਉਹਦੇ ਵਿੱਚ ਅਸੀਂ ਸਾਡੇ ਮੇਰੇ ਤੋਂ ਜਿੰਨਾ ਹੋ ਸਕਦਾ ਮੈਂ ਕਰਦਾ ਨਾਲ।
ਐਜ਼ ਅ ਡਾਕਟਰ ਅਗਰ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਤਾਂ ਦੁਨੀਆ ਨੂੰ ਤੁਸੀਂ ਕੀ ਮੈਸੇਜ ਦੇਵੋਗੇ?
ਦੁਨੀਆ ਨੂੰ ਮੈਂ ਇਹੀ ਮੈਸੇਜ ਦੇਵਾਂਗਾ ਕਿ ਇੱਕ ਤਾਂ ਸਿਹਤਮੰਦ ਰਹੋ, ਜਿਹੜਾ ਕਿ ਆਪਣੀ ਨੈਚੁਰਲ ਚੀਜ਼ਾਂ ਉਹਨਾਂ ਨੂੰ ਅਪਣਾਓ, ਮਨੁੱਖਤਾ ਦੀ ਸਹਾਇਤਾ ਲਈ ਹਮੇਸ਼ਾ ਅੱਗੇ ਰਹੋ, ਕਿਉਂਕਿ ਅਗਰ ਆਪਾਂ ਇੱਕ ਦੂਜੇ ਦੇ ਸਾਥੀ ਨਹੀਂ ਹੋਵਾਂਗੇ ਤਾਂ ਆਪਣਾ ਸਾਥੀ ਕੋਈ ਨਹੀਂ ਹੋਵੇਗਾ। ਕੁਦਰਤ ਨਾਲ ਖਿਲਵਾੜ ਨਾ ਕਰੋ, ਦਰੱਖਤ ਨਾ ਕੱਟੋ, ਕਿਉਂਕਿ ਦਰੱਖਤ ਕੱਟਣ ਦਾ ਨਤੀਜਾ ਨਤੀਜਾ ਅੱਜ ਆਪਾਂ ਦੇਖ ਰਹੇ ਹਾਂ। ਦਿੱਲੀ ਦੇ ਵਿੱਚ ਪਿਛਲੇ ਹਫ਼ਤੇ ਇਕਵੰਜਾ ਪੰਜਾਹ ਡਿਗਰੀ ਤੋਂ ਉੱਪਰ ਟੈਂਪਰੇਚਰ ਜਾ ਚੁੱਕਿਆ, ਪੰਜਾਬ ਦੇ ਵਿੱਚ ਵੀ ਪੰਤਾਲੀ ਦੇ ਨੇੜੇ ਤੇੜੇ ਵੇਰੀ ਕਰ ਰਿਹਾ। ਅਗਰ ਆਪਾਂ ਦਰੱਖਤ ਨਾ ਲਗਾਏ, ਕੁਦਰਤ ਨਾਲ ਇਸ ਤਰ੍ਹਾਂ ਹੀ ਖਿਲਵਾੜ ਕਰਦੇ ਰਹੇ, ਦਰੁਖਤ ਦਰੱਖਤ ਖਤਮ ਕਰਦੇ ਰਹੇ, ਪਾਣੀ ਖਤਮ ਕਰਦੇ ਰਹੇ, ਤਾਂ ਆਉਣ ਵਾਲਾ ਸਮਾਂ ਆਪਣੇ ਲਈ ਬਹੁਤ ਜ਼ਿਆਦਾ ਡਰਾਵਨਾ ਹੋਏਗਾ ਅਤੇ ਆਪਾਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਜਵਾਬ ਦੇਣ ਜੋਗੇ ਨਹੀਂ ਹੋਵਾਂਗੇ। ਧੰਨਵਾਦ।
ਸ਼ਸ਼ੀ ਕੁਮਾਰ।
ਸਰ, ਕਿੱਥੋਂ ਆਏ ਤੁਸੀਂ?
ਬਟਾਲੇ।
ਬਟਾਲੇ।
ਹਾਂਜੀ।
ਤੇ ਸਰ, ਤੁਸੀਂ ਬਲੱਡ ਡੋਨੇਟ ਕਰ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਮੈਨੂੰ ਤਾਂ ਪਤਾ ਲੱਗਾ ਕੈਂਪ ਲੱਗਾ, ਮੈਂ ਆ ਗਿਆ ਇੱਧਰ, ਮੈਂ ਕਿਹਾ ਬਲੱਡ ਦੇ ਦਿੰਦੇ ਹਾਂ।
ਅ, ਤੁਸੀਂ ਜਿਹੜਾ ਬਲੱਡ ਡੋਨੇਟ ਕਰਦੇ ਪਏ ਹੋ, ਤੁਸੀਂ ਕਿਸ ਉਮੀਦ ਨਾਲ ਇਸ ਬਲੱਡ ਡੋਨੇਟ
ਹਾਂਜੀ। ਅਸੀਂ ਇਹ ਕਹਿੰਦੇ ਕਿ ਗਰੀਬ ਨੂੰ ਕੰਮ ਆਵੇ ਹਾਂ।
ਤੇ ਕਿਸੇ ਹੋਰ ਨੂੰ ਵੀ ਇਸ ਚੀਜ਼ ਦੀ ਸਿੱਖਿਆ ਦੋਗੇ ਕਿ ਕੋਈ ਹੋਰ
ਜ਼ਰੂਰਤ ਪਏ। ਅਸੀਂ ਤਾਂ ਕਹਿੰਦੇ ਹੋਰ ਵੀ ਕੋਈ ਹੋਏ ਤੇ ਉਹ ਵੀ ਦੇਵੇ, ਇਹਦੇ ਕੰਮ ਆ ਜਾਂਦੀ।
ਤਾਂ ਕਿ ਕਿਸੇ